ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਇੱਥੇ Sanjha Ghar, ਜਿੱਥੇ ਲੋਹੜੀ ਦਾ ਮੇਲਾ ਲੱਗਾ ਤੇ ਨਾਲ ਐਗਜ਼ੀਬਿਸ਼ਨ ਲੱਗੇ ਨੇ। ਬਹੁਤ ਸਾਰੇ ਵੈਰਾਈਟੀ ਦੇ ਸਟਾਲ ਮਿਲਣਗੇ ਤੁਹਾਨੂੰ। ਜਿੱਦਾਂ ਮੇਰਾ ਸਟਾਲ ਜਸਪ੍ਰੀਤ ਕੌਰ ਰੂਟਸ ਦੇ ਨਾਮ ਤੋਂ ਹੈ। ਸਾਡੇ ਕੋਲ ਸਾਰਾ ਵੁਡਨ ਪ੍ਰੋਡਕਟਸ ਨੇ ਇੱਥੇ। ਸਾਡੇ ਕੋਲ ਛੋਟੀਆਂ ਆਈਟਮਾਂ ਕੋਸਟਰਸ ਤੋਂ ਲੈ ਕੇ ਵੱਡੀਆਂ ਵਾਲ ਡੇਕੋਰ ਦੀਆਂ ਆਈਟਮ ਸਾਰੀਆਂ ਵੁਡਨ ਦੇ ਵਿੱਚ, ਮਿਰਰਸ ਵਗੈਰਾ। ਇੱਥੇ ਹੋਰ ਬਥੇਰੇ ਵੈਰਾਈਟੀ ਦੇ ਸੂਟਸ ਲੈ ਲਓ ਹੈਂਡ ਪੇਂਟਡ, ਤੁਸੀਂ ਘਰ ਦੇ ਕੁਸ਼ਨ ਵਗੈਰਾ ਲੈ ਲਓ, ਮੈਟਸ ਲੈ ਲਓ, ਬੁੱਕਸ ਲੈ ਲਓ, ਖਾਣ ਪੀਣ ਦਾ ਸਮਾਨ ਲੈ ਲਓ। ਇੱਥੇ ਬਹੁਤ ਸਾਰਾ ਐਗਜ਼ੀਬਿਸ਼ਨ ਦੇ ਸਟਾਲਸ ਲੱਗੇ ਨੇ। ਸੋ ਪਲੀਜ਼ ਤੁਹਾਡਾ ਬਹੁਤ ਬਹੁਤ welcome ਹੈ, ਆਓ। ਲੋਹੜੀ ਦਾ ਮੇਲਾ ਕੱਲ੍ਹ ਨੂੰ, ਇੱਥੇ ਡੀਜੇ ਵੀ ਲੱਗੂਗਾ ਰਾਤ ਨੂੰ 5 ਵਜੇ ਤੋਂ ਲੈ ਕੇ ਤੇ। So please do come and participate. Thank you.
ਮੈਂ ਸਿਮਰਤ ਕੌਰ ਹਾਂ ਜੀ, ਪਿੰਡ ਉੱਥੋਂ ਜਲੰਧਰ ਦੇ ਡਿਸਟ੍ਰਿਕਟ ਨੂੰ ਬਿਲੋਂਗ ਕਰਦੀ ਹਾਂ ਔਰ ਮੈਂ ਇੱਥੇ Sanjha Ghar ਦੇ ਵਿੱਚ ਬੇਕਰੀ ਪ੍ਰੋਡਕਟਸ ਆਪਣੇ ਲੈ ਕੇ ਆਈ ਹਾਂ, ਜਿਹੜੇ ਕਿ ਸਾਰੇ ਮੇਰੇ ਕੈਮੀਕਲ ਫ੍ਰੀ, ਪ੍ਰੀਜ਼ਰਵੇਟਿਵ ਫ੍ਰੀ ਨੇ ਔਰ ਹੈਲਥ ਆਪਣੇ ਤੁਹਾਡੀ ਹੈਲਥ ਵਾਸਤੇ ਬਹੁਤ ਵਧੀਆ ਰਹਿਣਗੇ। ਸੋ ਤੁਸੀਂ ਸਾਰੇ ਇੱਥੇ ਕੋਸ਼ਿਸ਼ ਕਰੋ ਔਰ।